ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਸੋ ਕਉ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੂਹੀ ਮਹੱਲਾ ਪੰਜਵਾਂ। ਘਰ ਚੌਥਾ। ਇਕ ਓੰਕਾਰ ਸਤਿਗੁਰ ਪ੍ਰਸਾਦ।
ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਈ। ਕਿਤ ਹੀ ਕਾਮ ਨ ਧੌਲ ਹਰ ਜਿਤ ਹਰ ਵਿਸਰਾਈ। ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਈ। ਕਿਤ ਹੀ ਕਾਮ ਨ ਧੌਲ ਹਰ ਜਿਤ ਹਰ ਵਿਸਰਾਈ। ਰਹਾਉ। ਆਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿਤ ਆਈ। ਜਲ ਜਾਓ ਇਹੋ ਬਡਪਨਾ ਮਾਇਆ ਲਪਟਾਈ। ਪੀਸਨ ਪੀਸ ਓਢ ਕਾਮਰੇ ਸੁਖ ਮਨ ਸੰਤੋਖਾਈ। ਐਸੋ ਰਾਜ ਨ ਕਿਤੈ ਕਾਜ ਜਿਤ ਨਹਿ ਤ੍ਰਿਪਤਾਈ। ਨਗਨ ਫਿਰਤ ਰੰਗ ਏਕ ਕੈ ਉਹ ਸੋਭਾ ਪਾਈ। ਪਾਟ ਪਟੰਬਰ ਬਿਰਥਿਆ ਜਿਹ ਰਚ ਲੋਭਾਈ। ਸਭ ਕਿਛ ਤੁਮਰੈ ਹਾਥ ਪ੍ਰਭ ਆਪ ਕਰੇ ਕਰਾਈ। ਸਾਸ ਸਾਸ ਸਿਮਰਤ ਰਹੈ ਨਾਨਕ ਦਾਨ ਪਾਈ। ਸਭ ਕਿਛ ਤੁਮਰੈ ਹਾਥ ਪ੍ਰਭ ਆਪ ਕਰੇ ਕਰਾਈ। ਸਾਸ ਸਾਸ ਸਿਮਰਤ ਰਹੈ ਨਾਨਕ ਦਾਨ ਪਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰਦੇ। ਅੱਜ ਦਾ ਜੋ ਮੁੱਖ ਵਾਕ 745 ਅੰਗ ਦੇ ਉੱਤੇ ਸੁਭਾਏਮਾਨ, ਸੂਰਾਗ ਸੂਹੀ ਮਹੱਲਾ ਪੰਜਵਾਂ। ਸੂਹੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਘਰ ਚੌਥਾ। ਕੀਰਤਨ ਕਰਨ ਵਾਲਿਆਂ ਨੂੰ ਹਦਾਇਤ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਵੱਲੋਂ ਕਿ ਇਸ ਸ਼ਬਦ ਨੂੰ ਚੌਥੇ ਘਰ ਸੁਰਤਾਲ ਦੇ ਵਿੱਚ ਗਾਉਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਨੂੰ ਜਿਹੜੇ ਮਰਜ਼ੀ ਨਾਂ ਦੇ ਨਾਲ ਪੁਕਾਰ ਲਈਏ, ਸਤਿਗੁਰ ਪ੍ਰਸਾਦ ਉਹ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ, ਉਹ ਸਾਨੂੰ ਉਦੋਂ ਪ੍ਰਾਪਤ ਹੋ ਜਾਂਦਾ, ਉਦੋਂ ਮਿਲ ਜਾਂਦਾ, ਉਹਦੇ ਵਿੱਚ ਅਸੀਂ ਉਦੋਂ ਅਭੇਦ ਹੋ ਜਾਂਦੇ ਹਾਂ। ਅੱਜ ਦੇ ਸ਼ਬਦ ਰਾਹੀਂ ਸਾਨੂੰ ਕੀ ਸਮਝਾ ਰਹੇ ਆ ਗੁਰੂ ਸਾਹਿਬ? ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਸਮਝਾਉਣਾ ਚਾਹੁੰਦੇ ਆ ਕਿ ਜ਼ਿਆਦੇ ਵੱਡੇ ਬਣਨ ਦੀ ਲੋੜ ਨਹੀਂ, ਪੈਸਾ, ਜ਼ਮੀਨਾਂ, ਜਾਇਦਾਦਾਂ ਜਿੰਨੀਆਂ ਮਰਜ਼ੀ ਹੋਣ, ਪਰ ਮਨ ਬੰਦੇ ਦਾ ਨੀਵਾਂ ਹੋਣਾ ਚਾਹੀਦਾ। ਕਹਿੰਦੇ ਜਿਵੇਂ ਅਰਦਾਸ ਦੇ ਵਿੱਚ ਪੜ੍ਹਿਆ ਜਾਂਦਾ ਨਾ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਕਿ ਮੱਤ ਉੱਚੀ ਹੋਣੀ ਚਾਹੀਦੀ ਹੈ, ਮਨ ਨੀਵਾਂ ਹੋਣਾ ਚਾਹੀਦਾ। ਕਹਿੰਦੇ ਜਿਹੜੀ ਗਰੀਬੀ ਹੈ ਨਾ, ਉਹ ਪੈਸੇ ਕਰਕੇ ਨਹੀਂ ਹੁੰਦੀ, ਕਈ ਬੰਦੇ ਮਨ ਕਰਕੇ ਗਰੀਬ ਹੁੰਦੇ ਐ, ਮਨ ਦੇ ਬਹੁਤ ਗਰੀਬ ਹੁੰਦੇ, ਪੈਸਾ ਬਥੇਰਾ ਹੁੰਦਾ, ਮਨ ਕਰਕੇ ਬਿਲਕੁਲ ਗਰੀਬ ਹੁੰਦੇ ਐ। ਤੇ ਇੱਥੇ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ। ਕਹਿੰਦੇ ਉਹ ਭਲੀ ਸੋਹਣੀ, ਸੁਹਾਵੀ ਦਾ ਭਾਵ ਵੀ ਸੋਹਣੀ ਹੁੰਦਾ ਕਿ ਉਹ ਛੱਪਰੀ ਵੀ ਸੋਹਣੀ ਲੱਗਦੀ ਹੈ ਜਿਹੜੀ ਦੇ ਵਿੱਚ ਬੈਠ ਕੇ ਉਸ ਪਰਮਾਤਮਾ ਦੇ ਗੁਣ ਗਾਏ ਜਾਂਦੇ ਹੁਣ। ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ, ਕਹਿੰਦੇ ਜਿਹੜੀ ਛੱਪਰੀ ਦੇ ਵਿੱਚ ਬੈਠ ਕੇ ਉਸ ਪਰਮਾਤਮਾ ਦੇ ਗੁਣ ਗਾਏ ਜਾਂਦੇ ਹੋਣ, ਉਹ ਛੱਪਰੀ ਵੀ ਸੋਹਣੀ ਹੈ। ਹੁਣ ਭੀਲਣੀ ਦੀ ਛੱਪਰੀ ਜਿਹੜੀ ਸੀ ਬਿਲਕੁਲ ਟੁੱਟੀ ਹੋਈ ਸੀ ਤੇ ਉਹਦਾ ਰੰਗ ਰੂਪ ਵੀ ਸੋਹਣਾ ਨਹੀਂ ਸੀ ਭੀਲਣੀ ਦਾ। ਪਰ ਰਾਮ ਜੀ ਉੱਥੇ ਗਏ, ਕਿਉਂ ਗਏ? ਕਿਉਂਕਿ ਭੀਲਣੀ ਪਰਮਾਤਮਾ ਦੇ ਨਾਲ ਪਿਆਰ ਕਰਦੀ ਸੀ, ਰਾਮ ਦੇ ਨਾਲ ਪਿਆਰ ਕਰਦੀ ਸੀ, ਅੱਲਾ ਦੇ ਨਾਲ, ਵਾਹਿਗੁਰੂ ਨਾਲ ਪਿਆਰ ਕਰਦੀ ਸੀ। ਜਿਹੜੇ ਉੱਥੇ ਦੇ ਰਹਿਣ ਵਾਲੇ ਸੀ ਪੰਪਾਸਰ ਦੇ ਲੋਕ, ਉਹ ਕਹਿੰਦੇ ਸੀ ਆਜੋ ਜੀ, ਆ ਵੈਰਾਗੀਆਂ ਦਾ, ਆ ਫਲਾਣਿਆਂ ਦਾ, ਫਲਾਣਿਆਂ ਦਾ, ਜਿਹੜੇ ਬਣੇ ਹੋਏ ਸੀ ਉਹਨਾਂ ਦੇ ਆਸ਼ਰਮ। ਤਾਂ ਅੰਦਰੋਂ ਭੀਲਣੀ ਨੇ ਆਵਾਜ਼ ਦਿੱਤੀ ਕਿ ਆਰਾਮ ਦੀ ਛੱਪਰੀ 'ਚ ਵੀ ਆਜੋ। ਭਾਵ ਕਿ ਉਹਦੀ ਛੱਪਰੀ ਚਾਹੇ ਟੁੱਟੀ ਹੋਈ ਸੀ, ਛੱਪਰੀ ਚਾਹੇ ਬੇਕਾਰ ਸੀ, ਪਰ ਉਹਦੇ ਵਿੱਚ ਉਹ ਗੁਣ ਗਾਉਂਦੀ ਸੀ ਪਰਮਾਤਮਾ ਦੇ। ਤਾਂ ਕਹਿੰਦੇ ਉਹਦੀ ਛੱਪਰੀ ਵੀ ਸੋਹਣੀ ਲੱਗਦੀ ਹੈ। ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ, ਕਿਤ ਹੀ ਕਾਮ ਨ ਧੌਲ ਹਰ ਜਿਤ ਹਰ ਵਿਸਰਾਏ। ਕਹਿੰਦੇ ਉਹ ਵੱਡੇ ਵੱਡੇ ਮਹਿਲ ਕਿਸੇ ਕੰਮ ਨਹੀਂ, ਜਿਹੜੇ ਮਹਿਲਾਂ ਦੇ ਵਿੱਚ ਬੈਠ ਕੇ ਕਦੇ ਪਰਮਾਤਮਾ ਨੂੰ ਯਾਦ ਨਹੀਂ ਕੀਤਾ ਜਾਂਦਾ। ਜਿਹੜੇ ਮਹਿਲਾਂ ਦੇ ਵਿੱਚੋਂ ਪਰਮਾਤਮਾ ਨੂੰ ਭੁਲਾ ਬੈਠੇ ਉਹ ਲੋਕ, ਕਹਿੰਦੇ ਉਹ ਕਿਸੇ ਕੰਮ ਨਹੀਂ ਹੈਗੇ। ਵੱਡੇ ਵੱਡੇ ਮਹਿਲ ਪਾਉਣ ਦਾ ਕੀ ਫਾਇਦਾ ਜੇ ਕਹਿੰਦੇ ਪਰਮਾਤਮਾ ਦੀ ਗੱਲ ਤੇ ਉੱਥੇ ਹੁੰਦੀ ਨਹੀਂ। ਕਿਤ ਹੀ ਕਾਮ ਨ ਧੌਲ ਹਰ ਜਿਤ ਹਰ ਵਿਸਰਾਏ। ਗੁਰੂ ਸਾਹਿਬ ਕਹਿੰਦੇ ਗਰੀਬੀ ਮਨ ਕਰਕੇ ਹੋ ਜਾਂਦੀ ਹੈ ਕਈ ਵਾਰੀ। ਪੈਸਾ ਬਹੁਤ ਜ਼ਿਆਦਾ ਹੁੰਦਾ ਪਰ ਮਨ ਕਰਕੇ ਬੰਦਾ ਗਰੀਬ ਹੁੰਦਾ। ਇੱਕ ਪਰਿਵਾਰ ਦੇ ਘਰ ਵਿਆਹ ਸੀ, ਉਹਨਾਂ ਨੇ ਜਦੋਂ ਬਾਜ਼ਾਰ ਵਿੱਚ ਗਏ ਕੱਪੜੇ ਖਰੀਦੇ, ਬਹੁਤ ਮਹਿੰਗੇ ਮਹਿੰਗੇ ਕੱਪੜੇ ਖਰੀਦੇ, ਤੇ ਲਾਸਟ ਦੇ ਵਿੱਚ ਕਹਿੰਦੇ ਜੀ ਇੱਕ ਸਾਨੂੰ ਸਸਤੀ ਜਿਹੀ ਸਾੜੀ ਦੇ ਦਿਓ। ਕਹਿੰਦੇ ਦੁਕਾਨਦਾਰ ਨੇ ਆਖਿਆ ਉਹ ਇੰਨੇ ਮਹਿੰਗੇ ਮਹਿੰਗੇ ਕੱਪੜੇ ਖਰੀਦੇ, ਆਹ ਸਸਤੀ ਜਿਹੀ ਸਾੜੀ ਕਿਉਂ ਖਰੀਦ ਰਹੇ ਹੋ ਤੁਸੀਂ? ਉਹਨਾਂ ਨੇ ਆਖਿਆ ਸਾਡੇ ਘਰ ਇੱਕ ਨੌਕਰਾਣੀ ਹੈ, ਉਹਨੂੰ ਦੇਣੀ ਹੈ ਸਾੜੀ ਅਸੀਂ ਨੇ ਵਿਆਹ ਦੇ ਵਿੱਚ ਖੁਸ਼ੀ ਦੇ ਮੌਕੇ ਤੇ। ਤੇ ਉਧਰੋਂ ਜਿਹੜੀ ਨੌਕਰਾਣੀ ਸੀ ਉਹਨੇ ਆਖਿਆ ਕਿ ਮੇਰੇ ਮਾਲਕਾਂ ਦੇ ਘਰ ਵਿਆਹ ਹੈ, ਮੈਂ ਵੀ ਕਿਉਂ ਨਾ ਜਾ ਕੇ ਕੁਝ ਨਾ ਕੁਝ ਭੇਟ ਕਰਾਂ। ਉਹ ਵੀ ਦੁਕਾਨ ਤੇ ਗਈ, ਉਹਨੇ ਦੁਕਾਨ ਤੇ ਜਾ ਕੇ ਆਖਿਆ ਕੋਈ ਚੰਗੀ ਜਿਹੀ ਸਾੜੀ ਦਿਓ, ਮੈਂ ਮੇਰੇ ਮਾਲਕਾਂ ਦੇ ਘਰ ਵਿਆਹ ਹੈ, ਮੈਂ ਉੱਥੇ ਦੇਣੀ ਹੈ। ਉਹ ਅਮੀਰ ਬੰਦੇ ਕਹਿੰਦੇ ਕੋਈ ਸਸਤੀ ਜਿਹੀ ਕੱਪੜਾ ਦੇ ਦਿਓ। ਉਹ ਗਰੀਬ ਕਹਿ ਰਹੀ ਹੈ ਮੈਨੂੰ ਕੋਈ ਮਹਿੰਗਾ ਜਿਹਾ ਕੱਪੜਾ ਦਿਓ। ਭਾਵ ਕਿ ਅਮੀਰ ਮਨ ਕਰਕੇ ਨਹੀਂ, ਅਮੀਰ ਦੁਨੀਆ ਕਰਕੇ ਨਹੀਂ, ਮਨ ਕਰਕੇ ਬੰਦਾ ਗਰੀਬ ਹੁੰਦਾ, ਮਨ ਕਰਕੇ ਅਮੀਰ ਹੁੰਦਾ। ਉਹਦੇ ਘਰ 'ਚ ਪੈਸਾ ਬਿਲਕੁਲ ਨਹੀਂ ਸੀ, ਪਰ ਮਨ ਦੀ ਅਮੀਰ ਸੀ ਉਹ ਬੀਬੀ। ਉਹ ਅਮੀਰ ਜਿਹੜੇ ਲੱਗਦੇ ਸੀ ਲੋਕਾਂ ਨੂੰ, ਉਹਨਾਂ ਦੇ ਘਰ ਪੈਸਾ ਚਾਹੇ ਬਥੇਰਾ ਸੀ, ਪਰ ਉਹ ਮਨ ਕਰਕੇ ਗਰੀਬ ਸੀ। ਗੁਰੂ ਸਾਹਿਬ ਕਹਿੰਦੇ ਆ ਕਿ ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਕਹਿੰਦੇ ਉਹਨਾਂ ਨੂੰ ਵੱਡੇ ਨਾ ਜਾਣੋ ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਕੋਠੀਆਂ ਨੇ। ਕਹਿੰਦੇ ਉੱਤੇ ਦਵਾਈਆਂ ਖਾ ਖਾ ਕੇ ਸੌਂਦੇ ਆ, ਦਵਾਈਆਂ ਦੀਆਂ ਗੋਲੀਆਂ ਖਾ ਖਾ ਕੇ ਸੌਂਦੇ ਆ। ਉਹਨਾਂ ਕੋਲ ਨੀਂਦ ਵੀ ਆਪਣੀ ਨਹੀਂ ਹੈ, ਨੀਂਦ ਵੀ ਮੁੱਲ ਲੈਂਦੇ ਆ। ਸ਼ੁਕਰ ਕਰਿਆ ਕਰੀਏ ਕਿ ਘਰ ਚਾਹੇ ਛੋਟਾ ਸਾਡਾ, ਪਰ ਨੀਂਦ ਤੇ ਸਾਡੀ ਆਪਣੀ ਹੈ, ਨੀਂਦ ਤੇ ਨਹੀਂ ਮੁੱਲ ਲੈਂਦੇ। ਪਰ ਗੁਰੂ ਸਾਹਿਬ ਕਹਿੰਦੇ ਆ ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਕਹਿੰਦੇ ਤੇ ਚਿੰਤਾ ਦੇ ਖਾਧੇ ਹੋਏ ਐ। ਕੌਣ ਵੱਡਾ? ਮਾਇਆ ਵਡਿਆਈ। ਗੁਰੂ ਸਾਹਿਬ ਕਹਿੰਦੇ ਨਹੀਂ, ਸੋ ਵੱਡਾ ਜਿਨ ਰਾਮ ਲਿਵ ਲਾਈ। ਕਹਿੰਦੇ ਜਿਹਨੇ ਪਰਮਾਤਮਾ ਦੇ ਨਾਲ ਪਿਆਰ ਪਾ ਲਿਆ, ਅਸਲ ਦੇ ਵਿੱਚ ਉਹ ਲੋਕ ਵੱਡੇ ਹੁੰਦੇ ਐ। ਇੱਥੇ ਗੁਰੂ ਸਾਹਿਬ ਕਹਿੰਦੇ ਕਿਤ ਹੀ ਕਾਮ ਨ ਧੌਲ ਹਰ ਜਿਤ ਹਰ ਵਿਸਰਾਏ। ਕਹਿੰਦੇ ਜਿਨ੍ਹਾਂ ਦੇ ਹਿਰਦੇ ਚੋਂ ਪਰਮਾਤਮਾ ਦੀ ਯਾਦ ਨਿਕਲ ਗਏ, ਕਹਿੰਦੇ ਉਹਨਾਂ ਨੂੰ ਵੱਡੇ ਵੱਡੇ ਮਹਿਲਾਂ ਦੀ ਕੀ ਉਹਨਾਂ ਨੂੰ ਉਹ ਸੋਹਣੇ ਨਹੀਂ ਲੱਗਦੇ। ਕਹਿੰਦੇ ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਅੱਗੇ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿੱਤ ਆਏ। ਕਹਿੰਦੇ ਉਹ ਗਰੀਬੀ ਵੀ ਚੰਗੀ ਲੱਗਦੀ ਹੈ ਜਿੱਥੇ ਪ੍ਰਮਾਤਮਾ ਦਾ ਨਾਮ ਚਿੱਤ 'ਚ ਆ ਜੇ, ਜਿੱਥੇ ਪ੍ਰਮਾਤਮਾ ਦੀ ਗੱਲ ਹੋਵੇ ਉਹ ਗਰੀਬੀ ਵੀ ਚੰਗੀ ਲੱਗਦੀ ਹੈ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਕਿਹਾ ਗਰੀਬੀ ਗਦਾ ਹਮਾਰੇ। ਕਹਿੰਦੇ ਗਦਾ ਜਿਹੜਾ ਹੁੰਦੀ ਹੈ, ਗਦਾ ਉਹ ਭਾਰੀ ਹੁੰਦਾ ਨਾ, ਕਹਿੰਦੇ ਜੇ ਕਿਸੇ ਦੇ ਸਿਰ ਵਿੱਚ ਲੱਗੇ ਪਾੜ ਕੇ ਟੋਟੇ ਕਰ ਦਿੰਦਾ, ਪਰ ਕਹਿੰਦੇ ਇੱਥੇ ਸਾਡੇ ਕੋਲ ਕਹਿੰਦੇ ਗਰੀਬੀ ਹੀ ਸਾਡੀ ਗਦਾ ਹੈ। ਕਹਿੰਦੇ ਜੇ ਬੰਦੇ ਦੇ ਮਨ ਗਰੀਬ ਹੋਵੇ ਨਾ, ਉਹ ਸਾਰਾ ਕੁਝ ਜਿੱਤ ਲੈਂਦਾ। ਆਨੰਦ ਗਰੀਬੀ ਸਾਧ ਸੰਗ, ਆਹ ਸਤ ਸੰਗਤ ਦੇ ਵਿੱਚ ਆ ਕੇ ਬੰਦੇ ਦੇ ਅੰਦਰ ਗਰੀਬੀ ਆ ਜਾਂਦੀ ਹੈ। ਸਰੀਰ ਕਰਕੇ ਗਰੀਬੀ, ਮਨ ਕਰਕੇ ਗਰੀਬੀ, ਤੇ ਬਾਹਰੋਂ ਚਾਹੇ ਕਹਿੰਦੇ ਜਿੰਨੇ ਮਰਜ਼ੀ ਅਮੀਰ ਹੋਵੇ, ਆਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿੱਤ ਆਏ। ਜਦੋਂ ਪਰਮਾਤਮਾ ਦੀ ਯਾਦ ਚਿੱਤ ਚ ਆ ਜੇ, ਫਿਰ ਉਹ ਕਹਿੰਦੇ ਗਰੀਬੀ ਗਦਾ ਹਮਾਰੀ, ਕਹਿੰਦੇ ਉਹ ਸਾਰਿਆਂ ਨੂੰ ਢਾਹ ਦਿੰਦੀ ਹੈ, ਉਹ ਸਾਰਿਆਂ ਨੂੰ ਢਾਹ ਦਿੰਦੀ ਹੈ। ਜਲ ਜਾਓ ਇਹੋ ਵਡਪਨਾ ਮਾਇਆ ਲਪਟਾਏ। ਕਹਿੰਦੇ ਜਿਹੜੇ ਕੱਲਾ ਮਾਇਆ 'ਚ ਹੀ ਖੱਚਤ ਨੇ, ਕਹਿੰਦੇ ਜਲ ਜਾਓ ਇਹੋ ਵਡਪਨਾ, ਜਿਹੜੇ ਕਹਿੰਦੇ ਆ ਮੈਂ ਵੱਡਾ ਮੈਂ ਵੱਡਾ, ਕਹਿੰਦੇ ਉਹ ਸਾਰਾ ਕੁਝ ਉਹਨਾਂ ਦਾ ਖਤਮ ਹੋ ਜੇ, ਜਿਹੜੇ ਮਾਇਆ ਦੇ ਵਿੱਚ ਹੀ ਲਪਟਾਏ ਹੋਏ ਨੇ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਹਿੰਦੇ ਲੰਕਾ ਸੋਨੇ ਦੀ ਸੀ ਰਾਵਣ ਦੇ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਹਿੰਦੇ ਉਹ ਕੀ ਲੈ ਗਿਆ ਇੱਥੋਂ? ਕਹਿੰਦੇ ਜਿਹੜੇ ਬੰਦਿਆਂ ਨੇ ਪਰਮਾਤਮਾ ਦੇ ਨਾਲ ਪਿਆਰ ਪਾਇਆ, ਕਹਿੰਦੇ ਉਹ ਅਸਲ ਦੇ ਵਿੱਚ ਰਾਜੇ ਨੇ। ਕੱਲੇ ਘਰ ਪਾਉਣ ਦੇ ਨਾਲ ਬੰਦਾ ਵੱਡਾ ਨਹੀਂ ਹੋ ਜਾਂਦਾ, ਜਿਹੜੇ ਬੰਦਿਆਂ ਨੇ ਪਰਮਾਤਮਾ ਦੇ ਨਾਲ ਪਿਆਰ ਕੀਤਾ ਅਸਲ 'ਚ ਕਹਿੰਦੇ ਉਹ ਰਾਜੇ ਨੇ। ਗੁਰੂ ਸਾਹਿਬ ਗੁਰੂ ਗੁਰਬਾਣੀ ਦੇ ਵਿੱਚ ਕਹਿੰਦੇ ਆ ਕਿ ਜਿਹੜੇ ਛੱਪਰੀ ਦੇ ਵਿੱਚ ਰਹਿੰਦਾ ਹੋਵੇ, ਪਾਟੇ ਹੋਏ ਕੱਪੜੇ ਹੋਣ, ਕਹਿੰਦੇ ਜਾਤ ਵੀ ਉੱਚੀ ਨਾ ਹੋਵੇ, ਨੀਵੀਂ ਹੋਵੇ, ਕਹਿੰਦੇ ਪਰ ਉਹਨਾਂ ਦੇ ਅੰਦਰ ਪਰਮਾਤਮਾ ਦਾ ਪਿਆਰ ਹੋਵੇ, ਕਹਿੰਦੇ ਅਸਲ ਦੇ ਵਿੱਚ ਉਹ ਬੰਦੇ ਤੇ ਕਹਿੰਦੇ ਪਰਮਾਤਮਾ ਦੇ ਨਾਲ ਜੁੜਨ ਕਰਕੇ ਰਾਜੇ ਹੋ ਗਏ।
ਉਹ ਰਾਜੇ ਹੋ ਜਾਂਦੇ ਆ। ਕਹਿੰਦੇ ਇੱਥੇ ਗੁਰੂ ਸਾਹਿਬ ਕਹਿੰਦੇ ਆ, ਜਲ ਜਾਓ ਇਹੋ ਵਡਪਨਾ ਮਾਇਆ ਲਪਟਾਏ, ਪੀਸਨ ਪੀਸ ਓਢ ਕਾਮਰੇ, ਸੁਖ ਮਨ ਸੰਤੋਖਾਏ। ਕਹਿੰਦੇ ਚਾਹੇ ਉੱਪਰ ਪਾਟੀ ਹੋਈ ਕੰਬਲੀ ਹੀ ਲਈ ਹੋਵੇ, ਪਰ ਕਹਿੰਦੇ ਪਰਮਾਤਮਾ ਦੇ ਨਾਲ ਜੁੜਨ ਕਰਕੇ ਉਹਦੇ ਮਨ ਵਿੱਚ ਬੜਾ ਸੰਤੋਖ ਆ ਜਾਂਦਾ ਹੈ। ਪੀਸਨ ਪੀਸ ਓਢ ਕਾਮਰੇ, ਮਨ ਸੁਖ ਮਨ ਸੰਤੋਖਾਏ, ਐਸੋ ਰਾਜ ਨ ਕਿਤੈ ਕਾਜ ਜਿਤ ਨਹਿ ਤ੍ਰਿਪਤਾਏ। ਕਹਿੰਦੇ ਐਸੇ ਰਾਜ ਨੂੰ ਕੀ ਕਰਾਂਗੇ ਜਿਹੜਾ ਰਾਜਾ ਹੀ ਕਦੇ ਰੱਜਿਆ ਹੀ ਨਹੀਂ ਹੈਗਾ। ਜਿਹੜਾ ਰਾਜਾ ਆਪ ਨਹੀਂ ਰੱਜਿਆ, ਉਹ ਦੂਜਿਆਂ ਨੂੰ ਕਿੱਥੋਂ ਸੁੱਖ ਦੇਊਗਾ? ਐਸੋ ਰਾਜ ਨਾ ਕਿਤੇ ਕਾਜ। ਕਹਿੰਦੇ ਇਸ ਤਰ੍ਹਾਂ ਦੇ ਰਾਜ ਕੀ ਕਰਨੇ ਐ ਜਿਹੜਾ ਰਾਜਾ ਹੀ ਨਹੀਂ ਕਦੇ ਰੱਜਿਆ, ਜਿਹਦੀ ਰਾਜੇ ਦੀ ਆਪਣੀ ਤ੍ਰਿਸ਼ਨਾ ਜਿਹੜੀ ਉਹ ਬੁਝੀ ਨਹੀਂ ਹੈ। ਐਸੋ ਰਾਜ ਨਾ ਕਿਤੇ ਕਾਜ ਜਿਤ ਨਹਿ ਤ੍ਰਿਪਤਾਏ। ਕਹਿੰਦੇ ਜਿਹੜੇ ਅੰਦਰੋਂ ਬੰਦੇ ਰੱਜੇ ਹੀ ਨਹੀਂ ਹੈਗੇ, ਉਹ ਰਾਜ ਗੱਦੀ ਤੇ ਬਿਠਾ ਦਿਓ ਨਾ ਜੇ, ਉਹ ਕਹਿੰਦੇ ਫਿਰ ਉਹ ਉਹਨਾਂ ਦਾ ਹਾਲ ਇਹ ਹੁੰਦਾ ਹੈ ਕਿ ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੈ। ਕਹਿੰਦੇ ਉਹਨਾਂ ਨੂੰ ਜੇ ਰਾਜ ਗੱਦੀ ਤੇ ਵੀ ਬਿਠਾ ਦਿਓ, ਜਿਵੇਂ ਕੁੱਤਾ ਰੱਜਿਆ ਹੋਇਆ ਹੋਵੇ ਨਾ ਚਾਹੇ, ਉਹ ਚੱਕੀ ਤੇ ਮੂੰਹ ਮਾਰੇ ਜਾਂਦਾ, ਜੀਭਾਂ ਮਾਰੇ ਜਾਂਦਾ, ਪਰ ਕਹਿੰਦੇ ਜਿਹੜੇ ਬੰਦੇ ਇਸ ਤਰ੍ਹਾਂ ਦੇ ਹੁੰਦੇ ਆ ਨਾ, ਲਾਲਚੀ ਹੁੰਦੇ ਆ, ਜੇ ਉਹਨਾਂ ਨੂੰ ਰਾਜ ਗੱਦੀ ਤੇ ਬਿਠਾਇਆ ਜਾਵੇ, ਕਹਿੰਦੇ ਉਹ ਵੀ ਕੱਖ ਨਹੀਂ ਛੱਡਦੇ ਦੇਸ਼ ਦਾ, ਉਜਾੜ ਕੇ ਰੱਖ ਦਿੰਦੇ ਆ, ਲੋਕਾਂ ਨੂੰ ਸੁੱਖ ਕੀ ਦੇਣਾ ਕਹਿੰਦੇ ਉਹਨਾਂ ਨੇ। ਐਸੋ ਰਾਜ ਨਾ ਕਿਤੇ ਕਾਜ ਜਿਤ ਨਹਿ ਤ੍ਰਿਪਤਾਏ, ਨਗਨ ਫਿਰਤ ਰੰਗ ਏਕ ਕੈ ਉਹ ਸੋਭਾ ਪਾਏ। ਕਹਿੰਦੇ ਜਿਹੜਾ ਬੰਦਾ ਪਰਮਾਤਮਾ ਦੇ ਰੰਗ ਵਿੱਚ ਹੈ ਨਾ, ਰੰਗ ਹੱਸੈ ਰੰਗ ਰੋਵੈ ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾਹ। ਕਹਿੰਦੇ ਜਿਹੜਾ ਬੰਦਾ ਪਰਮਾਤਮਾ ਦੇ ਰੰਗ 'ਚ ਹੈ ਨਾ, ਉਹ ਕਹਿੰਦੇ ਚਾਹੇ ਨੰਗਾ ਹੀ ਫਿਰਿਆ ਤੁਰਦਾ ਫਿਰਿਆ ਹੋਵੇ, ਕਹਿੰਦੇ ਉਹਦੀ ਵੀ ਸੰਸਾਰ ਦੇ ਵਿੱਚ ਸੋਭਾ ਹੋ ਜਾਂਦੀ ਹੈ। ਨਗਨ ਫਿਰਤ ਰੰਗ ਏਕ ਕੈ ਉਹ ਸੋਭਾ ਪਾਏ, ਕਹਿੰਦੇ ਉਹਦੀ ਸੰਸਾਰ ਵਿੱਚ ਫਿਰ ਵੀ ਸੋਭਾ ਹੋ ਜਾਂਦੀ ਹੈ। ਪਾਟ ਪਟੰਬਰ ਵਿਰਥਿਆ ਜੇ ਰਚ ਲੋਭਾਏ। ਕਹਿੰਦੇ ਜੇ ਪਾਟੇ ਹੋਏ ਕੱਪੜੇ ਵੀ ਹੋਣ, ਕਹਿੰਦੇ ਪਾਟ ਪਟੰਬਰ, ਰੇਸ਼ਮੀ ਕੱਪੜਿਆਂ ਦੀ ਗੱਲ ਕਰਦੇ ਆ ਗੁਰੂ ਸਾਹਿਬ, ਪਾਟ ਪਟੰਬਰ ਵਿਰਥਿਆ ਜੇ ਰਚ ਲੋਭਾਏ। ਕਹਿੰਦੇ ਜੇ ਰੇਸ਼ਮੀ ਕੱਪੜੇ ਪਾ ਕੇ ਵੀ ਉਹ ਪਰਮਾਤਮਾ ਦੇ ਰੰਗ ਦੀ ਗੱਲ ਨਹੀਂ ਕੀਤੀ, ਪਰਮਾਤਮਾ ਦੇ ਨਾਮ ਦੀ ਗੱਲ ਨਹੀਂ ਕੀਤੀ, ਕਹਿੰਦੇ ਉਹ ਰੇਸ਼ਮੀ ਕੱਪੜੇ ਵੀ ਬੇਅਰਥ ਨੇ ਤੇਰੇ। ਪਾਟ ਪਟੰਬਰ ਵਿਰਥਿਆ, ਪਾਟ ਪਟੰਬਰ ਕਹਿੰਦੇ ਰੇਸ਼ਮ ਦੇ ਕੱਪੜਿਆਂ ਨੂੰ, ਪੱਟ ਦੇ ਕੱਪੜੇ ਵੀ ਕਹਿੰਦੇ ਆ ਕਈ ਲੋਕ, ਰੇਸ਼ਮ ਦੇ ਕੱਪੜਿਆਂ ਦੀ ਗੱਲ ਕਰਦੇ, ਕਹਿੰਦੇ ਜੇ ਉਹਨਾਂ ਨੇ ਰੇਸ਼ਮ ਦੇ ਕੱਪੜੇ ਵੀ ਪਹਿਨੇ ਤੇ ਪਰਮਾਤਮਾ ਦੇ ਨਾਮ ਦੀ ਗੱਲ ਨਹੀਂ ਕੀਤੀ, ਇਹਦਾ ਮਤਲਬ ਕਹਿੰਦੇ ਉਹਦੇ ਵਿੱਚ ਖੱਚਤ ਹੋ ਗਏ, ਰਚ ਲੋਭਾਏ। ਸਭ ਕਿਛ ਤੁਮਰੈ ਹਾਥ ਪ੍ਰਭ, ਆਪ ਕਰੇ ਕਰਾਏ। ਕਹਿੰਦੇ ਪਰਮਾਤਮਾ ਦੇ ਹੱਥ ਵਿੱਚ ਸਾਰਾ ਕੁਝ ਹੈ। ਜੇ ਅਸੀਂ ਪਰਮਾਤਮਾ ਦੇ ਕੋਲ ਜਾਵਾਂਗੇ, ਪਰਮਾਤਮਾ ਸਾਡਾ ਕੁਝ ਸਾਰਾ ਕੁਝ ਸਵਾਰ ਦੇਣਾ ਹੈ। ਸਭ ਕੁਝ ਤੁਮਰੇ ਹਾਥ ਪ੍ਰਭ, ਆਪ ਕਰੇ ਕਰਾਏ। ਉਹ ਸਾਰਾ ਕੁਝ ਕਰਨ ਦੇ ਸਮਰੱਥ ਹੈ, ਪਰ ਅਸੀਂ ਪਰਮਾਤਮਾ ਦੇ ਕੋਲ ਜਾਈਏ ਤੇ ਸਹੀ। ਅਸੀਂ ਕਦੇ ਪਰਮਾਤਮਾ ਨੂੰ ਮਿਲਣ ਵਾਸਤੇ ਤੁਰੇ ਹੀ ਨਹੀਂ ਹੈਗੇ, ਅਸੀਂ ਬਸ ਆਪਣੀਆਂ ਲੋੜਾਂ ਦੇ ਵਾਸਤੇ ਤੁਰੇ ਹਾਂ। ਇੱਕ ਵਾਰੀ ਕਹਿ ਕੇ ਤੇ ਵੇਖੀਏ ਕਿ ਸੱਚੇ ਪਾਤਸ਼ਾਹ, ਅਸੀਂ ਤੇ ਤੁਹਾਨੂੰ ਮਿਲਣ ਵਾਸਤੇ ਆਏ ਹਾਂ, ਅਸੀਂ ਤੇ ਤੁਹਾਨੂੰ ਮਿਲਣ ਵਾਸਤੇ ਆਏ ਹਾਂ। ਜੇ ਕਹਿੰਦੇ ਰਹੇ ਕਹਿੰਦੇ ਰਹੇ, ਕਿਤੇ ਪਰਮਾਤਮਾ ਨੇ ਕਹਿਣਾ ਆ ਜਾ ਫਿਰ, ਮੈਂ ਵੀ ਤੇਰੇ ਵਾਸਤੇ ਤਿਆਰ ਆ ਮਿਲਣ ਵਾਸਤੇ। ਭਾਈ ਗੁਰਦਾਸ ਸਾਹਿਬ ਵੀ ਤੇ ਕਹਿੰਦੇ ਆ ਨਾ ਕਿ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜੇ ਅਸੀਂ ਇੱਕ ਕਦਮ ਗੁਰੂ ਨੂੰ ਮਿਲਣ ਵਾਸਤੇ ਪੱਟਾਂਗੇ ਤਾਂ ਭਾਈ ਗੁਰਦਾਸ ਸਾਹਿਬ ਕਹਿੰਦੇ ਗੁਰੂ ਤੇ ਕਰੋੜਾਂ ਕਦਮ ਅੱਗਿਓਂ ਪੁੱਟ ਕੇ ਤੈਨੂੰ ਲੈਣ ਵਾਸਤੇ ਆਊਗਾ। ਪਰ ਕਹਿੰਦੇ ਇੱਕ ਕਦਮ ਤੇ ਪੁੱਟ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲ ਭਾਈ ਲਹਿਣਾ ਜੀ ਆਏ। ਭਾਈ ਲਹਿਣਾ ਜੀ ਬਸ ਮਿਲਣ ਵਾਸਤੇ ਜਾ ਰਹੇ ਹੈ ਤੇ ਭਾਈ ਲਹਿਣਾ ਜੀਆਂ ਨੂੰ ਲੈਣ ਵਾਸਤੇ ਗੁਰੂ ਸਾਹਿਬ ਆਏ ਤੇ ਉਹਨਾਂ ਨੂੰ ਆਪਣੇ ਆਸਣ ਤੇ ਬਿਠਾਤਾ। ਇੱਕ ਦਿਨ ਐਸਾ ਕੀਤਾ, ਭਾਈ ਲਹਿਣਾ ਜੀਆਂ ਦਾ ਨਾਮ ਹੀ ਬਦਲਤਾ ਗੁਰੂ ਸਾਹਿਬ ਨੇ। ਆਖਿਆ ਤੇਰਾ ਨਾਮ ਲਹਿਣਾ ਨਹੀਂ, ਤੇਰਾ ਨਾਮ ਤੇ ਅੰਗਦ ਦੇਵ ਹੈ, ਕਿਉਂਕਿ ਤੂੰ ਹੁਣ ਮੇਰੇ ਸਰੀਰ ਦਾ ਅੰਗ ਬਣ ਗਿਆ। ਸਭ ਕਿਛ ਤੁਮਰੈ ਹਾਥ ਪ੍ਰਭ, ਆਪ ਕਰੇ ਕਰਾਏ। ਕਹਿੰਦੇ ਪ੍ਰਮਾਤਮਾ ਦੇ ਹੱਥ ਵਿੱਚ ਸਾਰਾ ਕੁਝ ਹੈ, ਪਰ ਅਸੀਂ ਉਹਦੇ ਕੋਲ ਜਾਣ ਜੋਗੇ ਤੇ ਬਣੀਏ। ਸਾਸ ਸਾਸ ਸਿਮਰਤ ਰਹਾ ਨਾਨਕ ਦਾਨ ਪਾਇਆ। ਬੇਨਤੀ ਕਰੀਏ ਅਸੀਂ ਸਾਰੇ ਰਲ ਕੇ। ਜਦੋਂ ਰਲ ਕੇ ਬੇਨਤੀਆਂ ਕਰੀਦੀਆਂ ਨੇ ਫਿਰ ਉਹ ਬੇਨਤੀ ਪ੍ਰਵਾਨ ਹੋ ਜਾਂਦੀ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਆ ਸਾਸ ਸਾਸ ਸਿਮਰਤ ਰਹਾ ਨਾਨਕ ਦਾਨ ਪਾਏ। ਸੱਚੇ ਪਾਤਸ਼ਾਹ ਮੇਰੀ ਝੋਲੀ ਦੇ ਵਿੱਚ ਆ ਇੱਕ ਦਾਨ ਪਾ ਦਿਓ। ਕਿਹੜਾ ਦਾਨ ਜੀ? ਜਿਹਦੇ ਨਾਲ ਮੈਂ ਹਮੇਸ਼ਾ ਹੀ ਵਾਹਿਗੁਰੂ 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 ਕਰਦਾ ਰਵਾਂ, ਹਰੇਕ ਸਾਹ ਦੇ ਨਾਲ ਮੈਂ ਤੁਹਾਨੂੰ ਯਾਦ ਕਰਦਾ ਰਵਾਂ। ਮੇਰੀ ਝੋਲੀ ਦੇ ਵਿੱਚ ਆ ਇੱਕ ਦਾਨ ਪਾ ਦਿਓ ਜੀ। ਸਾਸ ਸਾਸ ਸਿਮਰਤ ਰਹਾ, ਅੱਠੇ ਪਹਿਰ ਮੈਂ ਪਰਮਾਤਮਾ ਦਾ ਨਾਮ ਜਪਦਾ ਰਵਾਂ, ਮੈਨੂੰ ਇਹ ਦਾਨ ਮਿਲ ਜੇ, ਇਹ ਦਾਤ ਮਿਲ ਜੇ ਮੈਨੂੰ। ਜਿਸ ਬੰਦੇ ਦੇ ਅੰਦਰ ਇਹ, ਜਿਹਨੂੰ ਬੰਦੇ ਨੂੰ ਇਹ ਦਾਤ ਮਿਲ ਜਾਂਦੀ ਹੈ ਨਾ, ਉਹ ਫਿਰ ਅੱਠੇ ਪਹਿਰ ਪਰਮਾਤਮਾ ਦਾ ਨਾਮ ਜਪਦਾ। ਜਿਵੇਂ ਆਪਾਂ ਇੱਕ ਵਾਰੀ ਪਹਿਲਾਂ ਵੀ ਗੱਲ ਕੀਤੀ ਸੀ ਕਿ ਸਦਾ ਦੀਵਾਲੀ ਸਾਧ ਕੀ ਅੱਠੇ ਪਹਿਰ ਬਸੰਤ, ਉਹਦਾ ਮਤਲਬ ਕਿ ਸਦਾ ਦੀਵਾਲੀ ਸਾਧ ਕੀ, ਜਿਹੜਾ ਸਾਧੂ ਹੁੰਦਾ, ਜਿਹੜਾ ਰੱਬ ਦੇ ਨਾਲ ਜੁੜਿਆ ਹੁੰਦਾ ਹੈ, ਉਹ ਜਿਵੇਂ ਦੀਵਾਲੀ ਨੂੰ ਲੋਕ ਖੁਸ਼ੀਆਂ ਮਨਾਉਂਦੇ ਆ ਨਾ, ਕਹਿੰਦੇ ਜਿਹੜਾ ਪਰਮਾਤਮਾ ਦੇ ਨਾਲ ਜੁੜ ਜਾਂਦਾ ਉਹ ਸਦਾ ਹੀ ਉਹੀ ਖੁਸ਼ੀਆਂ ਮਨਾਉਂਦਾ ਹੈ। ਜਿਵੇਂ ਦੀਵਾਲੀ ਨੂੰ ਲੋਕ ਚਾਅ ਮਨਾਉਂਦੇ ਆ ਨਾ, ਕਹਿੰਦੇ ਉਹ ਬੰਦੇ ਦੇ ਅੰਦਰ ਜਿਹੜਾ ਸਾਧੂ ਹੁੰਦਾ ਹੈ ਉਹਦੇ ਅੰਦਰ ਓਨਾ ਚਾਅ ਹਮੇਸ਼ਾ ਹੀ ਰਹਿੰਦਾ। ਕਹਿੰਦੇ ਕਹਿੰਦੇ ਜਿਹੜਾ ਬਸੰਤ ਦੀ ਰੁੱਤ ਹੁੰਦੀ ਹੈ ਨਾ, ਸਦਾ ਦੀਵਾਲੀ ਸਾਧ ਕੀ ਅੱਠੇ ਪਹਿਰ ਬਸੰਤ। ਬਸੰਤ ਦੀ ਰੁੱਤ ਜਿਹੜੀ ਹੈ 2 ਮਹੀਨਿਆਂ ਦੀ ਇੱਕ ਰੁੱਤ ਹੁੰਦੀ ਹੈ, 6 ਰੁੱਤਾਂ ਨੇ ਸਾਲ ਦੇ ਵਿੱਚ। 2 ਮਹੀਨਿਆਂ ਦੀ ਰੁੱਤ ਹੁੰਦੀ ਹੈ, 2 ਮਹੀਨਿਆਂ 'ਚ ਫੁੱਲ ਬਹੁਤ ਖਿੜੇ ਹੈ ਤੇ ਜਿਹੜੇ ਬਾਕੀ 10 ਮਹੀਨੇ ਰਹਿ ਗਏ ਉਦੋਂ ਤੇ ਫੁੱਲ ਨਹੀਂ ਖਿੜੇ। ਸੰਸਾਰ ਦੇ ਵਿੱਚ ਬਹੁਤ ਘੱਟ ਫੁੱਲ ਖਿੜਦੇ ਐ। ਪਰ ਕਹਿੰਦੇ ਜਿਹੜਾ ਪਰਮਾਤਮਾ ਦੇ ਨਾਲ ਜੁੜ ਜਾਂਦਾ, ਜਿਹੜਾ ਸਾਧੂ ਹੁੰਦਾ ਹੈ, ਕਹਿੰਦੇ ਉਹਦੇ ਅੰਦਰ ਇਸ ਤਰ੍ਹਾਂ ਲੱਗਦਾ ਕਿ ਸਦਾ ਹੀ ਬਸੰਤ ਹੈ। ਸਦਾ ਦੀਵਾਲੀ ਸਾਧ ਕੀ ਅੱਠੇ ਪਹਿਰ ਬਸੰਤ। ਇਹ ਦਾਨ ਦੀ ਗੱਲ ਕਰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ ਕਿ ਜਿਹੜਾ ਦਾਨ, ਆਹ ਦਾਨ ਦੇ ਦਿਓ ਮੈਨੂੰ ਕਿ ਮੇਰੇ ਅੰਦਰ ਸਦਾ ਹੀ ਉਹ ਖੁਸ਼ੀਆਂ ਖੇੜੇ ਰਹਿਣ, ਮੇਰੇ ਅੰਦਰ ਸਦਾ ਹੀ ਉਹ ਪਰਮਾਤਮਾ ਦੇ ਨਾਮ ਰੂਪੀ ਫੁੱਲ ਖਿੜਿਆ ਰਵੇ, ਕਿ ਮੈਨੂੰ ਉਹ ਦਾਨ ਮੈਨੂੰ ਮਿਲ ਜੇ। ਤੇ ਸਾਸ ਸਾਸ ਸਿਮਰਤ ਰਹਾ ਨਾਨਕ ਦਾਨ ਪਾਏ, ਮੈਨੂੰ ਉਹ ਦਾਨ ਦੇ ਦਿਓ ਸੱਚੇ ਪਾਤਸ਼ਾਹ ਜੀ। ਇਹ ਸ਼ਬਦ ਦੇ ਵਿੱਚ ਅੱਜ ਇਹੀ ਗੱਲ ਕਹਿ ਰਿਹਾ ਕਿ ਚਾਹੇ ਛੱਪਰੀ ਦੇ ਵਿੱਚ ਰਹਿੰਦਾ ਹੋਵੇ ਬੰਦਾ, ਪਰ ਪਰਮਾਤਮਾ ਦੇ ਨਾਲ ਜੁੜਿਆ ਹੋਵੇ, ਉਹ ਛੱਪਰੀ ਵੀ ਉਹਦੀ ਸੋਹਣੀ ਹੈ। ਤੇ ਜੇ ਬੰਦਾ ਪੱਕਿਆਂ ਮਹਿਲਾਂ 'ਚ ਰਹਿੰਦਾ, ਵੱਡੇ ਵੱਡੇ ਘਰਾਂ 'ਚ ਰਹਿੰਦਾ, ਕਹਿੰਦੇ ਪਰਮਾਤਮਾ ਦੇ ਨਾਲ ਪਿਆਰ ਨਹੀਂ ਪਾਇਆ, ਕਹਿੰਦੇ ਉਹਦੇ ਵੱਡੇ ਵੱਡੇ ਮਹਿਲ ਵੀ ਕਿਸੇ ਕੰਮ ਨਹੀਂ ਹੈਗੇ। ਤੇ ਕਹਿੰਦੇ ਜਿਹੜਾ ਬੰਦਾ ਆਪਣੇ ਹੰਕਾਰ 'ਚ ਤੁਰਿਆ ਰਹਿੰਦਾ ਨਾ, ਕਹਿੰਦੇ ਉਹਦਾ ਹੰਕਾਰ ਜਲ ਜੇ ਤੇ ਉਹਦੇ ਅੰਦਰ ਪਰਮਾਤਮਾ ਦਾ ਪਿਆਰ ਆ ਜੇ। ਇਹ ਸ਼ਬਦ ਦੇ ਰਾਹੀਂ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਗੁਰੂ ਸਾਹਿਬ ਕਿ ਸਭ ਕਿਛ ਤੁਮਰੈ ਹਾਥ ਪ੍ਰਭ, ਆਪ ਕਰੇ ਕਰਾਏ, ਸਾਸ ਸਾਸ ਸਿਮਰਤ ਰਹਾ ਨਾਨਕ ਦਾਨ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।